ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ ਜੀ ਆਪਣੇ YouTube channel ਤੇ। ਅਤੇ ਅੱਜ ਦੀ ਇਸ ਵੀਡੀਓ ਵਿੱਚ ਲੈ ਕੇ ਆਏ ਆ ਜੀ ਸਾਈਜ਼ ਸੋਲਾਂ ਸੱਤ ਅਤੇ ਸਾਰੇ ਵੀਰਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ। ਆਪਾਂ ਟਰਾਲੇ ਦਾ ਮੁੱਲ, ਏਰੀਆ ਤੇ ਨੰਬਰ ਵਗੈਰਾ ਸਾਰਾ ਕੁਝ ਦੱਸਾਂਗੇ, ਸਾਰੀ ਜਾਣਕਾਰੀ ਟਰਾਲੇ ਦੀ ਦਿੱਤੀ ਜਾਵੇਗੀ। ਵੀਰੋ, ਟਰਾਲਾ ਹੈਗਾ ਜੀ ਸਾਈਜ਼ ਸੋਲਾਂ ਸੱਤ ਤੇ ਢਾਈ ਫੁੱਟ ਦਾ ਇਹਨੂੰ ਵਿੱਡ ਲੱਗਾ ਹੋਇਆ ਜੀ। ਪਲਾਜ਼ਮਾ ਕਟਿੰਗ ਦੇ ਵਿੱਚ ਵਿੱਡ ਆ, ਪੂਰਾ ਫੁੱਲ ਹੈਵੀ ਟਰਾਲਾ ਆ, ਪੂਰੀ ਫੁੱਲ ਐਸੈਸਰੀ ਦੇ ਨਾਲ ਟਰਾਲਾ ਹੈਗਾ ਹੈ ਜੀ। ਮੈਟ ਵਗੈਰਾ ਲੱਗੇ ਹੋਏ ਆ, ਦਸ ਇੰਚ ਦੀ ਚੈਸੀ ਆ ਤੇ ਚਾਰ ਦੋ ਦੇ ਚੈਨਲ ਆ ਜੀ। ਬਾਕੀ ਥੱਲੇ ਦੇਖ ਸਕਦੇ ਜੀ, ਰੇਲ ਦਾ ਹਿੱਸਾ ਆ, ਫੁੱਲ ਹੈਵੀ ਟਰਾਲਾ। ਟਾਇਰਾਂ ਦੀ ਇਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਸੱਠ ਪੈਸੇ, ਪੱਕੇ ਟਾਇਰ ਆ। ਦਸ ਨਟਾ ਹੱਬ ਆ, ਏ ਐਨ ਪੀ ਦੀਆਂ ਹੱਬਾਂ ਵਾ। ਤੇ ਇਹ ਟਰਾਲਾ ਵੀਰੋ ਬਣਿਆ ਹੋਇਆ ਜੀ ਮਰਾਣੇ ਦਾ, ਨਿਊ ਗੁਰੂ ਨਾਨਕ ਮਰਾਣਾ, ਮਰਾਣੇ ਦਾ ਟਰਾਲਾ ਬਣਿਆ ਹੋਇਆ ਜੀ। ਪੂਰਾ ਫੁੱਲ ਹੈਵੀ ਟਰਾਲਾ, ਪਲਾਜ਼ਮਾ ਕਟਿੰਗ ਦੇ ਵਿੱਚ ਵਿੱਡ ਆ ਜੀ, ਫੁੱਲ ਅਸੈਸਰੀ ਦੇ ਨਾਲ ਟਰਾਲਾ ਹੈ ਜੀ। ਬਾਕੀ ਅੰਦਰੋਂ ਦੇਖ ਸਕਦੇ ਜੀ, ਫਰਸ਼ ਬਿਲਕੁਲ ਸਾਫ਼ ਹੈ ਜੀ। ਫਰਸ਼ ਹੈਗਾ ਜੀ ਪੰਜ ਐਮ ਐਮ ਦਾ ਵਿੱਚ ਫਰਸ਼ ਲੱਗਾ ਹੈ ਜੀ, ਪੰਜ ਐਮ ਐਮ ਦਾ। ਸਾਈਡ ਹੈਗਾ ਜੀ ਦਸ ਗੇਜ, ਸਾਈਜ਼ ਹੈਗਾ ਜੀ ਸੋਲਾਂ ਸੱਤ, ਪੌੜੀ ਲੱਗੀ ਹੋਈ ਆ, ਦਸ ਇੰਚ ਦੀ ਚੈਸੀ, ਲੇਜ਼ਰ ਕਟਿੰਗ ਦੇ ਵਿੱਚ ਕੈਂਚੀ ਲੱਗੀ ਹੋਈ ਆ, ਪੂਰਾ ਸੋਹਣਾ ਟਰਾਲਾ ਹੈ ਜੀ। ਬਾਕੀ ਫਰੰਟ ਸਾਈਡ ਤੋਂ ਦੇਖ ਸਕਦੇ ਜੀ, ਸਾਈਜ਼ ਹੈਗਾ ਜੀ ਸੋਲਾਂ ਸੱਤ, ਬੈੱਡ ਵਾਲੀ ਜਾਲੀ ਲੱਗੀ ਹੋਈ ਆ, ਪੂਰਾ ਮੋਡੀਫਾਈ ਟਰਾਲਾ ਆ, ਗੋਲ ਪੈਂਪਲਾ ਇਹਨੂੰ ਵਿੱਡ ਆ ਜੀ। ਸਾਈਜ਼ ਸੋਲਾਂ ਸੱਤ, ਦਸ ਇੰਚ ਦੀ ਚੈਸੀ, ਲੇਜ਼ਰ ਕਟਿੰਗ ਵਾਲੀ ਕੈਂਚੀ ਲੱਗੀ ਹੋਈ ਆ, ਚਾਰ ਦੋ ਦੇ ਐਂਗਲ ਆ। ਬਾਕੀ ਇਸ ਸਾਈਡ ਤੋਂ ਟਾਇਰਾਂ ਦੀ ਕੰਡੀਸ਼ਨ ਹੈਗੀ ਆ ਜੀ ਪੈਂਹਠ ਤੋਂ ਸੱਤਰ ਪੈਸੇ, ਪੂਰੇ ਵਧੀਆ ਟਾਇਰ ਆ, ਬੇਦਾਗ ਟਾਇਰ ਆ। ਦਸ ਨਟਾ ਹੱਬ, ਏ ਐਨ ਪੀ ਦੀਆਂ ਹੱਬਾਂ ਲੱਗੀਆਂ ਹੋਈਆਂ ਜੀ। ਫਰਸ਼ ਦੇਖ ਸਕਦੇ ਜੇ, ਸਾਫ਼ ਫਰਸ਼ ਆ ਜੀ, ਪੰਜ ਐਮ ਐਮ ਦਾ ਵਿੱਚ ਆ ਜੀ ਅਤੇ ਦਸ ਗੇਜ ਸਾਈਡ ਆ, ਦੋਨੋਂ ਸਾਈਡ ਮੈਟ ਲੱਗੇ ਹੋਏ ਆ। ਰੇਲ ਦਾ ਹਿੱਸਾ, ਦਸ ਨਟਾ ਹੱਬ। ਬਾਕੀ ਇਸ ਸਾਈਡ ਤੋਂ ਦੇਖ ਸਕਦੇ, ਸਰੀਆ ਵਿੱਚ ਦੀ ਕੱਢਿਆ ਆ, ਪੂਰਾ ਮਜ਼ਬੂਤੀ ਵਾਲਾ ਟਰਾਲਾ ਆ।
ਬਾਕੀ ਡਾਲਾ ਸਾਈਡ ਦੇਖ ਸਕਦੇ ਜੀ, ਮਰਾਣੇ ਦਾ ਟਰਾਲਾ ਬਣਿਆ ਆ ਜੀ, ਤਿੰਨ ਵੰਗੇ ਲੱਗੇ ਹੋਏ ਆ, ਫੁੱਲ ਹੈਵੀ ਕੰਡੀਸ਼ਨ, ਸਾਈਜ਼ ਸੋਲਾਂ ਸੱਤ। ਬਾਕੀ ਐ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੀ। ਸਾਈਜ਼ ਹੈਗਾ ਜੀ ਸੋਲਾਂ ਸੱਤ, ਦਸ ਨਟੀ ਹੱਬ, ਪਲਾਜ਼ਮਾ ਕਟਿੰਗ ਦੇ ਵਿੱਚ ਵੇਢਿਆ ਜੀ ਇਹਨੂੰ, ਢਾਈ ਫੁੱਟ ਦਾ ਵੇਡ ਲੱਗਾ ਹੋਇਆ ਵਾ। ਪਲਾਜ਼ਮਾ ਕਟਿੰਗ ਦੇ ਵਿੱਚ ਵੇਢਿਆ, ਢਾਈ ਫੁੱਟ ਦਾ ਇਹਨੂੰ ਵੇਢਿਆ, ਦਸ ਇੰਚ ਦੀ ਚੈਸੀ, ਲੇਜ਼ਰ ਕਟਿੰਗ ਦੇ ਵਿੱਚ ਕੈਂਚੀ ਆ ਜੀ। ਫੁੱਲ ਹੈਵੀ ਟਰਾਲਾ, ਚਾਰ ਦੋ ਦੇ ਐਂਗਲ ਆ, ਜੀਪ ਲੱਗੀ ਹੋਈ ਆ, ਦਸ ਨਟਾ ਹੱਬ, ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਪੈਂਹਠ ਪੈਸੇ ਅਤੇ ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਏ। ਬਾਕੀ ਆਪਾਂ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ ਜੀ। ਜੇ ਕਿਸੇ ਵੀਰ ਨੇ ਟਰਾਲਾ ਖਰੀਦਣਾ ਹੋਵੇ, ਆਪਣਾ ਨੰਬਰ ਕਰ ਲੈ ਨੋਟ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ। ਇੱਕ ਵਾਰ ਤੋਂ ਫੇਰ ਦੱਸ ਦਿੰਦੇ ਆ ਵੀਰੋ, ਗੋਲ ਪੈਪ ਵਾਲਾ ਵੇਢਿਆ, ਪਲਾਜ਼ਮਾ ਕਟਿੰਗ ਦੇ ਵਿੱਚ ਵੇਢਿਆ ਜੀ। ਫਰਸ਼ ਬਿਲਕੁਲ ਸਾਫ਼ ਹੈ, ਪੰਜ ਐਮ ਐਮ ਦਾ ਫਰਸ਼ ਹੈ ਜੀ। ਸਾਈਡ ਹੈਗਾ ਜੀ ਦਸ ਗੇਜ। ਟਾਇਰਾਂ ਦੀ ਕੰਡੀਸ਼ਨ ਪੈਂਹਠ ਪੈਸੇ, ਮੱਛੀ ਹੁੱਕ ਦੇ ਵਿੱਚ ਟਰਾਲਾ ਆ ਤੇ ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ ਨੰਬਰ ਆ। ਮੁੱਲ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਏ। ਧੰਨਵਾਦ।